ਨੇ, ਅਬਿਨਾਸ਼ੀ ਜੀਅਨ ਕੋ ਦਾਤਾ ਸਿਮਰਤ ਸਭ ਮਲ ਖੋਈ। ਐਸੇ ਪਾਤਸ਼ਾਹ ਨੂੰ ਧਿਆਇਆ ਕਰੋ, ਐਸੇ ਦਾਤੇ ਨੂੰ ਸਿਮਰਨਾ ਕਰਿਆ ਕਰੋ ਜੋ ਸਾਰਿਆਂ ਜੀਆਂ ਦਾ ਦਾਤਾ ਹੈ। ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਐਸੇ ਦਾਤੇ ਨੂੰ ਸਿਮਰਨ ਕਰੋ ਜਿਹਦਾ ਸਿਮਰਨ ਕੀਤਿਆਂ ਸਭ ਮਲ ਖੋਈ, ਸਾਰੀ ਮੈਲ ਲਹਿ ਜਾਂਦੀ। ਜੇ ਰਹਾਉ ਦੇ ਬੰਦ ਦੀ ਗੱਲ ਕਰੀਏ, ਮਹਾਰਾਜ ਕਹਿੰਦੇ ਨੇ, ਮਨ ਨੂੰ ਆਖਦੇ ਨੇ, ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ। ਹੇ ਮਨ, ਸਤਿਗੁਰੂ ਨੂੰ ਜਪ। ਜਾ ਕੀ ਸ਼ਰਨ ਪਿਆਂ ਸੁਖ ਪਾਈਐ, ਜਿਹਦੀ ਸ਼ਰਨ ਜਾ ਕੇ ਸੁਖ ਮਿਲਦਾ। ਬਾਹੁੜ ਦੁਖ ਨਾ ਆਈ, ਫਿਰ ਅਸੀਂ ਦੁੱਖ ਨਹੀਂ ਭੋਗਦੇ। ਦੁੱਖ ਕੌਣ ਭੋਗਦਾ ਹੈ? ਜਦੋਂ ਅਸੀਂ ਰੱਬ ਨੂੰ ਭੁਲਾ ਦਈਏ। ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ, ਭਾਵੇਂ ਉਹ ਦੁੱਖ ਦਾ, ਭਾਵੇਂ ਚਿੰਤਾ ਦਾ, ਭਾਵੇਂ ਗਮੀ ਦਾ, ਭਾਵੇਂ ਪਰੇਸ਼ਾਨੀ ਦਾ, ਭਾਵੇਂ ਹਉਮੈ ਦਾ ਕੰਡਾ, ਭਾਵੇਂ ਵਿਕਾਰ ਨੇ, ਭਾਵੇਂ ਨਿੰਦਾ, ਭਾਵੇਂ ਚੁਗਲੀ, ਦੁੱਖ ਹੈ। ਤੇ ਸੁੱਖ ਕੀ ਹੈ? ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਮੂਲ ਮੰਤਰ, ਗੁਰ ਮੰਤਰ, ਗੁਰੂ ਦੀ ਬਾਣੀ, ਗੁਰੂ ਦੀ ਹਜ਼ੂਰੀ, ਗੁਰੂ ਕੋਲ ਬੈਠਣਾ, ਗੁਰੂ ਦੀ ਗੱਲ ਕਰਨੀ, ਗੁਰੂ ਦਾ ਇਤਿਹਾਸ ਸੁਣਨਾ, ਕੀਰਤਨ ਸੁਣਨਾ, ਇਹ ਸੁੱਖ ਹੈ। ਸਿਮਰੋ ਸਿਮਰ ਸਿਮਰ ਸੁਖ ਪਾਓ, ਸਿਮਰ ਕੇ ਸੁੱਖ ਮਿਲਦਾ ਹੈ।